ਆਹ ਬਾਈ ਆਹ ਘੈਂਟ ਚੀਜ਼ ਲਾਈ ਹੋਈ ਹੈ। ਆਹ ਦੇਖੋ ਕਰੋਮ ਵਾਲਾ ਵੀ ਬਹੁਤ ਜੱਜਦਾ ਬਾਈ। ਆਹ ਦੇਖੋ, ਪਹਿਲਾਂ ਤਾਂ ਇਹਦੇ ਨਿਗਾਹ ਮਾਰੋ ਜੀ।
ਇਧਰਲੇ ਪਾਸੇ ਇਹ ਬਲੈਕ ਕੋਟਿੰਗ ਲੱਗਿਆ ਹੋਇਆ ਜੀ।
ਤੇ ਜੇ ਹਿਸਾਬ ਨਾਲ ਜੇ ਜਿਹੜੀ ਵੀ ਤੁਹਾਡੀ ਕੰਪਨੀ ਦਾ ਟਰੈਕਟਰ ਹੈ, ਚਾਹੇ ਕੰਪਨੀ ਤੇ ਤੁਸੀਂ ਨਾਮ ਲਿਖਵਾਉਣਾ, ਫਾਰਮ ਟਰੈਕ ਆ ਗਿਆ, ਈਸ਼ਰ ਆ ਗਿਆ, ਆ ਨਿਊ ਹੋਲੈਂਡ ਦਾ ਆ ਗਿਆ, ਜੌਂਡੀਅਰ ਦਾ ਆ ਗਿਆ, ਜਿੱਦਾਂ ਦਾ ਵੀ ਚਾਹੇ ਤੁਸੀਂ ਨਾਂ ਲਿਖਾਉਣਾ, ਚਾਹੇ ਵੈਸੇ ਆ ਡਿਜ਼ਾਈਨ ਵਾਲੇ ਲੋਗੋ ਆ, ਤੇ ਸਵਰਾਜ ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਹੁਤ ਕਮਾਲ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਜੀ। ਆ ਟਰੈਕਟਰ ਦੇ ਬਾਈ ਵੀਲ ਕੱਪ ਦੇਖੋ ਤੁਸੀਂ, ਇਹ ਟਰੈਕਟਰ ਦੇ ਬਾਈ ਤੁਹਾਡਾ ਦਿਲ ਲੁੱਟਦੇ ਹੋਣਗੇ। ਇਹ ਮੈਂ ਤੁਹਾਨੂੰ ਦੱਸਦਾ ਵੀ ਕਿਹੜੇ ਬੰਦੇ ਇਦਾਂ ਦੇ ਬਣਾਉਂਦੇ ਆ। ਤੇ ਮਗਰਲੇ ਟਾਇਰ ਤੇ ਤੁਸੀਂ ਜੀ ਆਹ ਆਹ ਲਵਾਉਣਾ ਲੋਗੋ ਇਦਾਂ ਦਾ, ਤੁਸੀਂ ਨਾਂ ਲਿਖਾਉਣਾ, ਤੁਸੀਂ ਆ ਫਾਰਮ ਟਰੈਕ ਕੰਪਨੀ ਦਾ ਲੋਗੋ ਲਵਾਉਣਾ। ਇਹ ਮੈਂ ਤੁਹਾਨੂੰ ਬੰਦੇ ਨਾਲ ਮਿਲਾਉਣਾ, ਪਹਿਲਾਂ ਮੈਂ ਤੁਹਾਨੂੰ ਇਹਨਾਂ ਦੇ ਦਿਖਾਉਣਾ ਵੀ ਪ੍ਰੋਡਕਟ ਕਿਹੜੇ ਕਿਹੜੇ। ਇੱਧਰਲੇ ਪਾਸੇ ਬਾਈ ਨਿਗਾਹ ਮਰਾ ਮਾੜੀ ਜੀ। ਤੇ ਜੇ ਹਿਸਾਬ ਨਾਲ ਜੇ ਜਿਹੜੀ ਵੀ ਤੁਹਾਡੀ ਕੰਪਨੀ ਦਾ ਟਰੈਕਟਰ ਹੈ, ਚਾਹੇ ਕੰਪਨੀ ਤੇ ਤੁਸੀਂ ਨਾਮ ਲਿਖਵਾਉਣਾ, ਫਾਰਮ ਟਰੈਕ ਆ ਗਿਆ, ਈਸ਼ਰ ਆ ਗਿਆ, ਆ ਨਿਊ ਹੋਲੈਂਡ ਦਾ ਆ ਗਿਆ, ਜੌਂਡੀਅਰ ਦਾ ਆ ਗਿਆ, ਜਿੱਦਾਂ ਦਾ ਵੀ ਚਾਹੇ ਤੁਸੀਂ ਨਾਂ ਲਿਖਾਉਣਾ, ਚਾਹੇ ਵੈਸੇ ਆ ਡਿਜ਼ਾਈਨ ਵਾਲੇ ਲੋਗੋ ਆ, ਤੇ ਸਵਰਾਜ ਹੋ ਗਿਆ, ਤੇ ਇਹ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ। ਉਧਰਲੇ ਬਈ ਮਹਿੰਦਰਾ ਹੋ ਗਿਆ। ਸਭ ਤੋਂ ਵੱਡੀ ਖਾਸੀਅਤ ਇਹਨਾਂ ਦੀ ਇਹ ਆ ਬਈ ਇਹਨਾਂ ਦੇ ਜਿਹੜੇ ਪੇਂਟ ਹੁੰਦਾ ਵਾ, ਇਹਨਾਂ ਦੇ ਵੀਲਾਂ ਦੇ ਵੀਲ ਕੱਪਾਂ ਨੂੰ ਜਿਹੜਾ ਪੇਂਟ ਹੁੰਦਾ ਗਾ ਜਾਂ ਲੋਗੋ ਨੂੰ ਪੇਂਟ ਹੁੰਦਾ, ਇਹ ਉੱਥੋਂ ਹੁੰਦਾ ਜਿੱਥੇ ਸਵਰਾਜ ਕੰਪਨੀ ਦੇ ਟਰੈਕਟਰ ਆ ਜਿਹੜਾ ਓਰੀਜਨਲ ਪੇਂਟ ਹੁੰਦਾ ਨਾ, ਉੱਥੋਂ ਇਹਨਾਂ ਦਾ ਪੇਂਟ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਆਪਣੀ ਲੋਕੇਸ਼ਨ ਕੀ ਹੈ ਭਾਜੀ, ਪਹਿਲਾਂ ਤਾਂ ਦੱਸੋ।
ਸਤਿ ਸ਼੍ਰੀ ਅਕਾਲ ਜੀ। ਆਪਣੀ ਭਵਾਨੀਗੜ੍ਹ ਜੀ, ਜ਼ਿਲ੍ਹਾ ਸੰਗਰੂਰ, ਸ਼ਹਿਰ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਭਵਾਨੀਗੜ੍ਹ, ਸ਼ਹਿਰ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਠੀਕ ਹੈ ਜੀ, ਦਊਂਗੇ ਜਾਣਕਾਰੀ ਵੀ ਕੀ ਕੀ ਆਪਣੇ ਕੋਲ ਹੁੰਦਾ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ।
ਆਪਣੇ ਕੋਲ ਵੀ ਜੀ ਟਰੈਕਟਰ ਦੀ ਅਸੈਸਰੀ ਦੇ ਵਿੱਚ ਇਸ ਟਾਈਮ ਸਿਰਫ ਦੋ ਪ੍ਰੋਡਕਟ ਬਣ ਰਹੇ ਨੇ ਜੀ, ਇੱਕ ਵੀਲ ਫਲੋਟਰ ਹੈ ਤੇ ਇੱਕ ਵੀਲ ਕਵਰ ਨੇ ਜੀ ਆਪਣੇ ਕੋਲ।
ਠੀਕ ਹੈ ਜੀ, ਠੀਕ ਆ। ਵੀਲ ਬਲੋਟਰ
ਇਹ ਵੀ ਵੀਲ ਕਵਰ ਆਪਣੇ ਨੇ ਜਿਹੜੇ ਦੋ ਨਾ, ਇੱਕ ਬਲੈਕ ਕੋਟਿੰਗ 'ਚ ਬਣ ਰਿਹਾ ਤੇ ਇੱਕ ਕ੍ਰੋਮ ਪਲੇਟਿੰਗ ਦੇ ਵਿੱਚ ਬਣ ਰਿਹਾ ਜੀ।
ਇੱਕ ਕਰੋਮ ਦੇ ਵਿੱਚ, ਜਿਹੜਾ ਬਲੈਕ ਨਾਲੋਂ ਮਹਿੰਗਾ ਕਰੋਮ ਥੋੜਾ ਜਿਹਾ
ਹਾਂਜੀ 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 ਕ੍ਰੋਮ ਦਾ ਚਾਰ ਹਜ਼ਾਰ ਰੁਪਇਆ, ਚੌਕੜੇ ਦਾ ਮਹਿੰਗਾ ਪੈ ਜਾਂਦਾ ਇੱਕ ਟਰੈਕਟਰ ਦਾ ਪੂਰਾ।
ਐਕਸਟਰਾ। ਠੀਕ ਹੈ ਜੀ,
ਆਓ ਤੁਹਾਨੂੰ ਦਿਖਾਉਣੇ ਟਰੈਕਟਰ ਤੇ ਲੱਗੇ ਹੋਏ ਡੈਮੋ।
ਟਰੈਕਟਰ ਤੇ ਲੱਗੇ ਹੋਏ ਬਾਈ ਤੁਹਾਨੂੰ ਵੀਲ ਦਿਖਾਉਣੇ ਜਿਹੜੇ ਵੀਲ ਕੱਪ ਇਹਨਾਂ ਨੇ ਲਾਏ ਆ। ਆਹ ਦੇਖੋ, ਪਹਿਲਾਂ ਤਾਂ ਇਹਦੇ ਨਿਗਾਹ ਮਾਰੋ ਜੀ।
ਇਧਰਲੇ ਪਾਸੇ ਇਹ ਬਲੈਕ ਕੋਟਿੰਗ ਲੱਗਿਆ ਹੋਇਆ ਜੀ।
ਆਹ ਬਲੈਕ ਕੋਟਿੰਗ ਆ ਬਾਈ ਇਹਦੀ, ਦੇਖੋ ਫਿਨਿਸ਼ਿੰਗ ਦੇਖੋ ਯਾਰ। ਪਹਿਲਾਂ ਤਾਂ ਇਹ ਲਿਸ਼ਕਾਰੇ ਮਾਰਦਾ ਖੜਾ। ਆਹ ਦੇਖੋ ਇਧਰ, ਆਹ ਦਿਖਾ ਓਏ, ਆਹ ਦਿਖਾ, ਆਹ ਦੇਖੋ ਜੀ, ਆਹ ਬਾਈ ਆਹ ਘੈਂਟ ਚੀਜ਼ ਲਾਈ ਹੋਈ ਹੈ। ਇਹ ਦੱਸਿਓ ਜੀ ਕੀ ਸਿਸਟਮ
ਹਾਂਜੀ, ਬਲੈਕ ਕੋਟਿੰਗ ਦੇ ਵਿੱਚ ਵੀਲ ਕਵਰ ਲੱਗਿਆ ਹੋਇਆ ਜੀ ਆਪਣਾ, ਬਲੈਕ ਕੋਟਿੰਗ ਚ ਹੈ ਜੀ ਇਹ।
ਬਲੈਕ ਕੋਟਿੰਗ ਦੇ ਵਿੱਚ? ਠੀਕ ਹੈ ਜੀ,
ਇਹ ਦੂਸਰੀ ਸਾਈਡ ਆਪਣਾ ਕ੍ਰੋਮ ਕ੍ਰੋਮ ਪਲੇਟਿੰਗ ਦੇ ਵਿੱਚ ਸੈੱਟ ਲੱਗਿਆ ਹੋਇਆ ਜੀ।
ਦੂਸਰੀ ਸਾਈਡ ਕਰੋਮ ਵੀ ਲੱਗਿਆ ਹੋਇਆ। ਅੱਜ ਮੈਂ ਤੁਹਾਨੂੰ ਦੂਸਰੀ ਸਾਈਡ ਬਾਈ ਦਿਖਾਉਣਾ, ਉਧਰਲੇ ਪਾਸੇ ਇਹਨਾਂ ਨੇ ਕਰੋਮ ਵੀ ਲਾਇਆ ਹੋਇਆ।
ਹਾਂਜੀ, ਦੂਸਰੀ ਸਾਈਡ
ਕਰੋਮ ਦਾ ਤੁਹਾਨੂੰ ਇੱਥੋਂ ਆਈਡੀਆ ਹੋ ਜਾਊਗਾ ਵੀ ਟਰੈਕਟਰ ਦੇ ਕਿਵੇਂ ਦੇ ਲੱਗਦੇ ਆ। ਆਹ ਦੇਖੋ ਕਰੋਮ ਵਾਲਾ ਵੀ ਬਹੁਤ ਜੱਜਦਾ ਬਾਈ। ਆਹ ਕਰੋਮ ਵਾਲਾ ਬਾਈ ਦਿਖਾ, ਇਹ ਬਹੁਤ ਜੱਜਦਾ ਵਾ। ਤੇ ਇਹਦਾ ਜੀ ਕਰੋਮ ਵਾਲੇ ਦਾ ਕੀ ਰੇਟ ਪਊਗਾ ਜੇ ਮਗਰਲੇ ਟਾਇਰਾਂ ਦੇ ਮੰਨ ਕੇ ਚਲੋ? ਆਹ ਕਰੋਮ ਇੱਧਰ ਵੀ ਦੇਖੋ ਬਾਈ ਲੱਗੇ, ਦੇਖ ਸਕਦੇ ਹੋ ਤੁਸੀਂ।
ਵੀ ਜਿਹੜਾ ਕ੍ਰੋਮ ਵਾਲਾ ਹੈ ਜੀ, ਇਹਦਾ ਅਠਾਰਾਂ ਹਜ਼ਾਰ ਰੁਪਏ ਦਾ ਸੈੱਟ ਹੈ ਜੀ ਟਰੈਕਟਰ ਦੇ ਲਈ, ਪੂਰੀ ਫਿਟਿੰਗ ਦੇ ਨਾਲ।
ਚਾਰੇ ਟਾਇਰਾਂ ਦਾ ਕਿ ਚਾਰੇ ਟਾਇਰਾਂ ਦਾ?
ਹਾਂਜੀ, ਚਾਰੇ ਟਾਇਰਾਂ ਦਾ ਜੀ, ਪੂਰੇ ਟਰੈਕਟਰ ਦਾ ਕੰਪਲੀਟ ਵਿਦ ਫਿਟਿੰਗ ਜੀ, ਜੋ ਵੀ ਤੁਸੀਂ ਦੇਖ ਰਹੇ ਹੋ ਨਾਲ ਫਿਟਿੰਗ ਲੱਗਦੀ ਹੈ ਆਪਣੀ, ਤੇ ਫਿਟਿੰਗ ਕਰਕੇ ਜੀ।
ਠੀਕ ਆ, ਠੀਕ ਆ ਜੀ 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 ਜੀ। ਅੱਛਾ, ਫਿਟਿੰਗ ਕਰਕੇ ਦਵਾਂਗੇ ਅਠਾਰਾਂ ਹਜ਼ਾਰ ਦੇ ਵਿੱਚ ਫਿਟਿੰਗ ਕਰਕੇ ਦੇਣਗੇ, ਤੇ ਦੂਜਾ ਚੌਦਾਂ ਹਜ਼ਾਰ ਰੁਪਏ।
ਦੂਜੇ ਚੌਦਾਂ ਹਜ਼ਾਰ ਰੁਪਏ ਦਾ ਜੀ ਆਪਣਾ ਬਲੈਕ ਕੋਟਿੰਗ ਵਾਲਾ ਜੀ,
ਜੇ ਬਾਈ ਤੁਸੀਂ ਬਲੈਕ ਦੇ ਵਿੱਚ ਬਣਾਉਣਾ, ਮੰਨ ਕੇ ਚਲੋ ਬਲੈਕ ਕੋਟਿੰਗ ਦੇ ਵਿੱਚ ਆ ਦੇਖੋ ਇਦਾਂ ਦਾ ਬਣਾਉਣਾ ਨਾ, ਫਿਰ ਇਹਦਾ ਚੌਦਾਂ ਹਜ਼ਾਰ ਰੁਪਏ। ਬਹੁਤ ਹੈਵੀ ਹੈ ਨਾ ਜੀ, ਹੈਵੀ ਆ, ਕੁਆਲਿਟੀ ਹੈ ਜੀ ਫੁੱਲ ਇਹਦੀ।
ਇਹ ਚੌਦਾਂ ਹਜ਼ਾਰ ਰੁਪਏ ਦਾ ਸੈੱਟ ਹੈ। ਹਾਂਜੀ ਹਾਂਜੀ
ਤੇ ਤੁਸੀਂ ਆ ਦੇਖੋ ਕਿਸੇ ਵੀ ਡਿਜ਼ਾਈਨ ਦਾ ਕਰਵਾ ਸਕਦੇ ਹੋ ਜੀ, ਜਿਵੇਂ ਫੁੱਲਾਂ ਵਾਲਾ ਡਿਜ਼ਾਈਨ ਹੋ ਗਿਆ।
ਹਾਂਜੀ ਹਾਂਜੀ ਇਸ ਟਾਈਮ ਨੌ ਦਸ, ਇਸ ਟਾਈਮ ਨੌ ਦਸ ਡਿਜ਼ਾਈਨ ਅਵੇਲੇਬਲ ਹੈਗੇ ਨੇ ਜੀ ਆਪਣੇ ਕੋਲੇ, ਉਹ ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ।
ਠੀਕ ਆ ਜੀ, ਠੀਕ ਆ ਜੀ।
ਪਰ ਜਿਹੜਾ ਆਪਣਾ ਫੋਰ ਬਾਈ ਫੋਰ ਟਰੈਕਟਰ ਹੈ ਜੀ, ਉਹਦਾ ਪੰਦਰਾਂ ਸੌ ਰੁਪਈਆ ਐਕਸਟਰਾ ਹੋ ਜਾਂਦਾ ਜੀ, ਉਹਦਾ ਪੰਦਰਾਂ ਸੌ ਰੁਪਈਆ ਐਕਸਟਰਾ ਹੋ ਜਾਂਦਾ।
ਉਹਦਾ ਪੰਦਰਾਂ ਸੌ ਰੁਪਇਆ, ਉਹਦਾ ਬਈ ਪੰਦਰਾਂ ਸੌ ਰੁਪਇਆ ਐਕਸਟਰਾ ਹੋ ਜਾਂਦਾ ਜੇ ਫੋਰ ਬਾਈ ਫੋਰ ਟਰੈਕਟਰ ਦੇ ਥੋੜ੍ਹੇ ਵੀਲ ਵੱਡੇ ਹੋ ਜਾਂਦੇ।
ਆਹ ਇਹਦੇ ਲਿਖੇ ਹੋਏ ਨੇ ਆਪਣੇ, ਦੇਖੋ ਵੀਰ ਜੀ, ਇਹ ਆਫਰ ਤੇ ਇਸ ਟਾਈਮ ਆਪਣੀ ਆਫਰ ਚੱਲ ਰਹੀ ਹੈ ਤਾਂ ਆਪਣੇ ਰੇਟ ਘਟਾਏ ਹੋਏ ਨੇ ਜੀ।
ਜੀ ਜੀ। ਕੀ ਆਫਰ ਆ ਜੀ ਇਸ ਟਾਈਮ ਆਹ ਮੇਲੇ ਤੇ ਕੀ ਆਫਰ?
ਇਸ ਟਾਈਮ ਪੰਦਰਾਂ ਹਜ਼ਾਰ ਰੁਪਏ ਦਾ ਜੀ, ਦੇਖੋ ਅਸੀਂ ਨਾਰਮਲੀ ਸੇਲ ਕਰ ਰਹੇ ਹਾਂ ਇਹਨੂੰ, ਜੋ ਬਲੈਕ ਕੋਟਿੰਗ ਦੇ ਵਿੱਚ ਹੈ ਜੀ।
ਜੀ ਜੀ ਜੀ।
ਇਸ ਮੇਲੇ ਤੇ ਆਪਣਾ ਚੌਦਾਂ ਹਜ਼ਾਰ ਰੁਪਏ ਰੇਟ ਹੈ।
ਮੇਲੇ ਤੇ ਬਾਈ ਚੌਦਾਂ ਹਜ਼ਾਰ ਰੁਪਇਆ ਮੰਨ ਕੇ ਚਲੋ, ਹਰੇਕ ਮਾਰ ਹਜ਼ਾਰ ਰੁਪਇਆ ਘੱਟ ਆ ਨਾ ਜੀ, ਹਜ਼ਾਰ ਰੁਪਇਆ ਘੱਟ ਹੈ।
ਹਾਂਜੀ ਹਾਂਜੀ।
ਜਿਵੇਂ ਪ੍ਰੀਮੀਅਮ ਫਲੋਟਰ ਹੋ ਗਏ ਉਹਨਾਂ ਦੇ ਵਿੱਚ ਤਿੰਨ ਸੌ ਤੇ ਇਕੱਲੇ ਫਲੋਟਰ ਦੇ ਵਿੱਚ ਦੋ ਸੌ ਰੁਪਇਆ ਨਾ ਜੀ।
ਫਲੋਟਰ ਦੇ ਵਿੱਚ ਆਪਣਾ ਤਿੰਨ ਸੌ ਰੁਪਏ ਸੈੱਟ ਦਾ ਘੱਟ ਹੈ ਜੀ, ਦੋ ਸੌ ਰੁਪਏ ਦਾ ਸੈੱਟ ਦਾ ਘੱਟ ਹੈ।
ਠੀਕ ਹੈ ਜੀ। ਜਿਵੇਂ ਆਹ ਆਹ ਪਲੇਟ ਦਾ ਆਹ ਲੱਗਿਆ ਹੋਇਆ ਬਾਈ, ਇਹਦੇ ਵਿੱਚ ਨਾਮ ਨੂੰ ਵੀ ਲਿਖਿਆ ਜਾਂਦਾ।
ਹਾਂਜੀ ਹਾਂਜੀ, ਇਹਦੇ 'ਚ ਬੰਦਾ ਆਪਣਾ ਨਾਮ, ਆਪਣਾ ਗੋਤ ਜਾਂ ਆਪਣਾ ਡਿਜ਼ਾਈਨ, ਆਪਣੇ ਮਨਪਸੰਦ ਡਿਜ਼ਾਈਨ ਤਿਆਰ ਕਰਵਾ ਸਕਦਾ ਜੀ।
ਹੂੰ। ਅੱਛਾ ਜੀ, ਇਹ ਬਾਈ ਤੁਸੀਂ ਨਾਮ ਵੀ ਇਹਦੇ ਲਿਖਵਾ ਸਕਦੇ ਹੋ। ਸੋ ਬਹੁਤ ਘੈਂਟ ਜੀ। ਜੇ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ, ਤੁਹਾਡੀ ਫਰਮ ਕਿੱਥੇ ਜੀ? ਭਵਾਨੀਗੜ੍ਹ ਦੇ ਵਿੱਚ?
ਹਾਂਜੀ, ਆਪਣੀ ਫਰਮ ਬਲਵਿੰਦਰ ਇੰਜਨ ਵਰਕਸ ਕਰਕੇ, ਪਟਿਆਲਾ ਰੋਡ, ਨੇੜੇ ਟਰੱਕ ਯੂਨੀਅਨ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਜੀ, ਭਵਾਨੀਗੜ੍ਹ ਦੇ ਵਿੱਚ ਬਾਈ ਇਹਨਾਂ ਦੀ ਫਰਮ ਹੈਗੀ ਆ, ਤੁਸੀਂ ਮਿਲ ਵੀ ਸਕਦੇ ਹੋ ਤੇ ਤੁਸੀਂ ਉੱਥੇ ਜਾ ਕੇ ਵੀ ਆਪਦਾ ਕਰਵਾ ਸਕਦੇ ਹੋ। ਇਹ ਆਫਰ ਕਿੰਨਾ ਟਾਈਮ ਚੱਲੂਗੀ ਜੀ ਆਹ ਵਾਲੀ ਮੇਲੇ ਤੱਕ?
ਇਹ ਆਫਰ ਤਾਂ ਮੇਲੇ ਦੀ ਹੋਈ ਹੈ ਜੀ ਆਪਣੀ, ਬਾਕੀ ਜਿਹੜੇ ਵੀ ਤੁਹਾਡੀ ਵੀਡੀਓ ਦੇਖ ਕੇ ਆਉਣਗੇ ਉਹਨਾਂ ਦੇ ਲਈ ਆਪਾਂ ਜ਼ਰੂਰ ਡਿਸਕਾਊਂਟ ਕਰਾਂਗੇ ਜੀ।
ਹੂੰ ਜੀ। ਵਾਹ ਜੀ ਵਾਹ। ਤੁਸੀਂ ਬਾਈ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ ਡਿਸਕਾਊਂਟ ਮਿਲੂਗਾ। ਦੱਬ ਕੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਅੱਠ ਅਠਾਨਵੇਂ ਅੱਠ ਸੌ ਅਠਾਸੀ ਸੱਠ ਇੱਕ ਸੌ ਛੇ, ਅੱਸੀ ਪੰਜ ਸੌ ਚੁਤਾਲੀ ਚਾਲੀ ਪੰਜ ਸੌ ਛੇ।
ਜੀ। ਲਓ ਜੀ, ਜੇ ਕਿਸੇ ਨੇ ਬਾਈ ਆਪਦੇ ਟਰੈਕਟਰ ਨੂੰ ਘੈਂਟ ਬਣਾਉਣ ਖਾਤਰ ਵੀਲ ਕੱਪ ਜਿਹੜੇ ਆ ਲਵਾਉਣੇ ਆ ਤਾਂ ਇਹਨਾਂ ਨੂੰ ਜ਼ਰੂਰ ਮਿਲਿਓ, ਬਹੁਤ ਘੈਂਟ ਕੰਮ ਆ ਜੀ। ਸ਼ੇਅਰ ਕਰਿਓ, ਧੰਨਵਾਦ।